ਸੀਐਮ ਸਾਹਿਬ ਪੰਜਾਬ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਡਰੱਗ ਫ੍ਰੀ ਤੇ ਗੈਂਗਸਟਰ ਫ੍ਰੀ ਬਣਾਉਣਾ ਸਟੇਟ ਨੂੰ। ਕਿ ਮਨਪ੍ਰੀਤ ਮੰਨੂ ਜਿਹੜਾ ਬਾਹਰ ਬੈਠਾ USA 'ਚ, ਉਹ ਇਹ ਕਾਰਟਲ ਚਲਾ ਰਿਹਾ ਸੀ ਡਰੱਗਸ ਦਾ ਤੇ ਆਰਮਸ ਦਾ। ਉਹਦੇ 'ਚ ਜਿਹੜੀ 19 ਕਿਲੋ ਹੀਰੋਇਨ ਰਿਕਵਰ ਹੋਈ ਹੈ, 7 ਸਫਿਸਟੀਕੇਟਡ ਪਿਸਟਲਸ ਨੇ। ਇਹਨਾਂ ਤੋਂ ਇੱਕ ਡਰੋਨ ਦੇ ਅਸੈਸਰੀਜ਼ ਔਰ ਨਾਲ ਜਿਹੜੇ ਇੱਕ ਰਿਮੋਟ ਕੰਟਰੋਲ ਮਿਲਿਆ, ਜਿਹੜਾ ਇਹ ਦਰਸਾਉਂਦਾ ਹੈ ਕਿ ਕ੍ਰਾਸ ਬਾਰਡਰ ਲਿੰਕਸ ਨੇ।
ਜਿਹੜੇ ਹੈਰੋਇਨ ਆਈ ਸੀ, ਇਹ ਵੀ ਪਾਕਿਸਤਾਨ ਤੋਂ ਸੀ, ਵੈਪਨ ਵੀ ਪਾਕਿਸਤਾਨ ਤੋਂ ਹੀ ਸੀ।
ਲੱਗ ਰਿਹਾ ਜੀ, ਇਹ ਸੰਕੇਤ ਇਹੀ ਨੇ। ਬਾਕੀ ਇਹਨਾਂ ਦੀ ਹੁਣ ਡਿਟੇਲ ਚ ਰਿਮਾਂਡ ਲੈ ਕੇ ਇਨਵੈਸਟੀਗੇਸ਼ਨ ਹੋਏਗੀ, ਕੁਐਸਚਨਿੰਗ ਹੋਏਗੀ, ਉਹ ਆਪਾਂ ਦੇਖਾਂਗੇ।
ਤਾਂ ਅੰਮ੍ਰਿਤਸਰ ਪੁਲਿਸ ਨੇ ਅੱਜ ਇੱਕ ਵੱਡੀ ਕਾਰਵਾਈ ਨੂੰ ਅੰਜਾਮ ਦਿੰਦਿਆਂ 19 ਕਿਲੋ ਦੇ ਕਰੀਬ ਹੈਰੋਇਨ ਤੇ 7 ਪਿਸਟਲ ਤੇ ਡਰੱਗ ਮਨੀ 23 ਲੱਖ ਦੇ ਕਰੀਬ ਬਰਾਮਦ ਕੀਤੀ ਹੈ। ਲਗਾਤਾਰ ਗੁਰਪ੍ਰੀਤ ਸਿੰਘ ਭੁੱਲਰ ਪੁਲਿਸ ਕਮਿਸ਼ਨਰ, ਅਭਿਮਨਿਊ ਰਾਣਾ ਜੀ, ACP Surinder ਜੀ, ਸਾਰਿਆਂ ਦੀ ਅਗਵਾਈ ਦੇ ਵਿੱਚ ਪੁਲਿਸ ਵੱਲੋਂ ਲਗਾਤਾਰ ਪ੍ਰੈਸ ਕਾਨਫਰੰਸ। ਸਰ, ਸਭ ਤੋਂ ਪਹਿਲਾਂ back to back press conference Amritsar ਦੇ ਵਿੱਚ ਜਦੋਂ ਦੇ ਤੁਸੀਂ ਆਏ ਜੇ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਮੈਂ ਸਾਡੇ ਸੀਐਮ ਸਾਹਿਬ ਪੰਜਾਬ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਡਰੱਗ ਫ੍ਰੀ ਤੇ ਗੈਂਗਸਟਰ ਫ੍ਰੀ ਬਣਾਉਣਾ ਸਟੇਟ ਨੂੰ, ਉਸੇ ਦੇ ਸਿਲਸਿਲੇ ਦੇ ਵਿੱਚ ਇਹ ਸਟੈਪ ਨੇ। ਔਰ ਮੈਂ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਉਹ ਸਾਡੇ ਤੇ ਮਿਹਰ ਭਰਿਆ ਹੱਥ ਇੱਦਾਂ ਹੀ ਆਸ਼ੀਰਵਾਦ ਰੱਖ ਰਹੇ ਨੇ ਤੇ ਅਸੀਂ ਜੋ ਸਾਡੀ ਟੀਮ ਔਰ ਸਾਰੇ ਆਫੀਸਰ ਮਿਹਨਤ ਕਰ ਰਹੇ ਸੱਚੇ ਦਿਲੋਂ, ਉਹਦੇ ਫਲ ਮਿਲ ਰਹੇ ਆ।
ਸਰ, ਅੱਜ ਜਿਹੜੇ ਵੈਪਨ ਰਿਕਵਰ ਕੀਤੇ ਜਾਂ ਹੈਰੋਇਨ ਅਮਰੀਕਾ ਤੋਂ ਬੈਠੇ ਚਲਾ ਰਿਹਾ ਸੀਗਾ, ਇਸ ਬਾਰੇ ਤਫਸੀਲ ਨਾਲ ਜਾਣਕਾਰੀ ਦਿਓ ਕਿ ਕਿਵੇਂ ਚਲਾ ਰਿਹਾ ਸੀ ਔਰ ਕਿਵੇਂ ਗ੍ਰਿਫਤ ਦੇ ਵਿੱਚ ਆਏ ਜੀ।
ਦੇਖੋ, ਜੋ ਸਾਡਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ, ਜਿਸ 'ਚ ਡੀਸੀਪੀ ਸਾਡੇ ਹਰਪ੍ਰੀਤ ਮੰਡੇਰ ਜੀ, ਮਿਸਟਰ ਅਭਿਮਨਿਊ ਰਾਣਾ, ਸੁਰਿੰਦਰ ਜੀ ਔਰ ਬਿੰਦਰਜੀਤ ਸਾਡੇ ਇੰਸਪੈਕਟਰ ਸਾਹਿਬ ਔਰ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਇਹ ਸਾਰਾ ਆਪਰੇਸ਼ਨ ਨੂੰ ਅੰਜਾਮ ਦਿੱਤਾ। ਔਰ ਉਹਦੇ 'ਚ ਇਹ ਗੱਲ ਕਰੀਦ ਆਈ ਹੈ ਕਿ ਮਨਪ੍ਰੀਤ ਮੰਨੂ ਜਿਹੜਾ ਬਾਹਰ ਬੈਠਾ USA 'ਚ, ਉਹ ਇਹ ਕਾਰਟਲ ਚਲਾ ਰਿਹਾ ਸੀ ਡਰੱਗਸ ਦਾ ਤੇ ਆਰਮਸ ਦਾ। ਉਹਦੇ 'ਚ ਜਿਹੜੀ 19 ਕਿਲੋ ਹੀਰੋਇਨ ਰਿਕਵਰ ਹੋਈ ਹੈ, 7 ਸਫਿਸਟੀਕੇਟਡ ਪਿਸਟਲਸ ਨੇ ਔਰ ਪਾਰਕ ਮਾਰਕਿੰਗ ਨਾਲ, ਸਟੈਂਪਿੰਗ ਨਾਲ ਜਿਹੜਾ ਐਮੂਨੀਸ਼ਨ ਬਰਾਮਦ ਹੋਇਆ। ਉਸ ਤੋਂ ਇਲਾਵਾ 23 ਲੱਖ ਰੁਪਇਆ ਡਰੱਗ ਮਨੀ, ਇੱਕ ਵਹੀਕਲ ਹੈ ਵਰਨਾ, ਔਰ ਉਸ ਤੋਂ ਇਲਾਵਾ ਜਿਹੜੇ ਇਹਨਾਂ ਤੋਂ ਇੱਕ ਡਰੋਨ ਦੇ ਅਸੈਸਰੀਜ਼ ਔਰ ਨਾਲ ਜਿਹੜੇ ਇੱਕ ਰਿਮੋਟ ਕੰਟਰੋਲ ਮਿਲਿਆ, ਜਿਹੜਾ ਇਹ ਦਰਸਾਉਂਦਾ ਹੈ ਕਿ ਕ੍ਰਾਸ ਬਾਰਡਰ ਲਿੰਕਸ ਨੇ। ਔਰ ਅਮਰੀਕਾ, ਪਰ ਇੱਕ ਗੱਲ ਜ਼ਰੂਰ ਹੈ ਕਿ ਵੈਲ ਇੰਟਰੈਂਚਡ ਨੈਟਵਰਕ ਸੀ, ਜਿਹਨੂੰ ਜੜੋਂ ਪੱਟਿਆ ਗਿਆ ਔਰ ਸਮੈਸ਼ ਕੀਤਾ ਗਿਆ ਪੁਲਿਸ, ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ। ਦਾ ਬੇਸ ਜਿਹੜਾ ਬੰਦਾ ਉਹਨੂੰ ਇਹ ਮੈਨੇਜ ਕਰ ਰਿਹਾ, ਮੋਨੀਟਰ ਕਰ ਰਿਹਾ। ਜਿਹੜੇ ਦੋ ਬੰਦੇ ਫੜੇ ਗਏ ਆ, ਲਾਡੀ ਤੇ ਰੋਸ਼ਨ, ਇਹ ਇੱਕ ਗੁਰੂ ਕੀ ਵਡਾਲੀ ਦਾ ਹੈ, ਦੂਜਾ ਰੋਸ਼ਨ ਜਿਹੜਾ ਉਹ ਹੇਅਰ ਪਿੰਡ ਦਾ ਹੈਗਾ ਅੰਮ੍ਰਿਤਸਰ ਰੂਰਲ 'ਚ। ਇਹ ਤਕਰੀਬਨ 1 ਸਾਲ ਤੋਂ ਇਹ ਕੰਮ ਕਰ ਰਹੇ ਸੀ ਔਰ ਇਸਲਾਮਾਬਾਦ ਦੇ ਵਿੱਚ ਜਿਹੜਾ ਇਹਨਾਂ ਨੇ ਮਕਾਨ ਹੈ, ਉਹਦੀ ਵੀ ਸਾਰੀ ਅਸੀਂ ਤਹਿਕੀਕਾਤ ਕਰਾਂਗੇ ਕਿ ਕਿਸ ਤਰ੍ਹਾਂ ਉਹ ਹਾਸਲ ਕੀਤੇ ਗਿਆ।
ਬਿਲਕੁਲ ਜੀ
ਔਰ
ਬੜਾ ਸਰ ਉਹ ਭੀੜ ਭਾੜ ਵਾਲਾ ਏਰੀਆ ਇਸਲਾਮਾਬਾਦ, ਕਿਉਂਕਿ ਦੋ ਤਿੰਨ ਪਾਸੋਂ ਜੇ ਉਹਦੇ ਫਲਾਈਓਵਰ ਨੇ, ਕਾਫੀ ਰਸ਼ ਰਹਿੰਦਾ। ਉਸ ਏਰੀਆ ਦੇ ਵਿੱਚ ਕਿਵੇਂ ਆਪਰੇਟ ਕਰਦੇ ਸੀ ਔਰ ਉਸ ਏਰੀਆ ਦੇ ਵਿੱਚ ਹੀ ਇਹ ਸਾਰੇ ਇਹਨਾਂ ਦਾ ਆਪਰੇਸ਼ਨ ਚੱਲਦਾ ਸੀਗਾ, ਉੱਥੇ ਵੇਚਦੇ ਸੀ ਲਾਗੇ ਇੰਦਰਪੁਰੀ ਜਾਂ ਸੁੰਦਰ ਨਗਰ?
ਦੇਖੋ, ਬੜੀ ਸਿੰਪਲ ਗੱਲ ਹੈ, ਉਹ ਗੱਲਾਂ ਅਜੇ ਕਿਉਂਕਿ ਬਹੁਤ ਅਰਲੀ ਸਟੇਜ ਹੈ ਇਨਵੈਸਟੀਗੇਸ਼ਨ ਦੀ, ਤੁਹਾਡੇ ਨਾਲ ਇਮੀਡੀਏਟ ਇਨਫੋਰਮੇਸ਼ਨ ਸ਼ੇਅਰ ਕੀਤੀ, ਉਹ ਸਾਰਾ ਐਂਗਲ ਦੇਖਿਆ ਜਾਏਗਾ।
ਪਰ ਇੱਕ ਗੱਲ ਜ਼ਰੂਰ ਹੈ ਕਿ ਵੈਲ ਇੰਟਰੈਂਚਡ ਨੈਟਵਰਕ ਸੀ, ਜਿਹਨੂੰ ਜੜੋਂ ਪੱਟਿਆ ਗਿਆ ਔਰ ਸਮੈਸ਼ ਕੀਤਾ ਗਿਆ ਪੁਲਿਸ, ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ। ਔਰ ਇਹਨਾਂ ਨੇ ਬੜਾ ਲੁਕਾਉਣ ਦੇ ਵਧੀਆ ਆਪਣੇ ਕਲੋਜ਼ਟ ਵਗੈਰਾ ਹੋਰ ਖਾਨੇ ਬਣਾਏ ਹੋਏ ਸੀ। ਉਹ ਸਾਰਾ ਪੁਲਿਸ ਨੇ ਬਹੁਤ ਮੁਸਤੈਦੀ ਨਾਲ ਔਰ ਬੜੀ ਪ੍ਰੋਫੈਸ਼ਨਲ ਵੇ ਨਾਲ ਇਨਵੈਸਟੀਗੇਸ਼ਨ ਕਰਕੇ ਇਹ ਸਾਰੀ ਰਿਕਵਰੀ ਕੀਤੀ ਹੈ।
ਜਿਹੜਾ ਮੰਨੂ ਮਾਵਾ ਬਾਰੇ ਕੋਈ ਸ਼ੇਅਰ ਕਰ ਸਕਦੇ? ਅਜੇ ਚੱਲ ਕੇ ਅਜੇ ਕਿ ਅਰਲੀ ਸਟੇਜ ਹੈ, ਬਟ ਅਮਰੀਕਾ ਤੋਂ ਬੈਠਾ, ਕਿਉਂਕਿ ਬਹੁਤ ਸਾਰੇ ਦੇਸ਼ ਵਿਰੋਧੀ ਤਾਕਤਾਂ ਉੱਥੋਂ ਬੈਠੇ ਆਪਰੇਟ ਕਰਦੀਆਂ, ਪਾਕਿਸਤਾਨ ਦਾ ਵੀ ਜ਼ਿਕਰ ਆਇਆ ਜੀ, ਮੰਨੂ ਬਾਰੇ ਜੀ ਜਾਣਕਾਰੀ ਦੇ ਸਕਦੇ?
ਦੇਖੋ, ਮੰਨੂ ਦਾ ਅਸੀਂ ਹੁਣ ਸਾਰਾ ਬੈਕਗ੍ਰਾਉਂਡ ਲੈ ਰਹੇ ਹਾਂ। ਇਹ ਵੀ ਪਤਾ ਲੱਗਿਆ ਕਿ ਉਹਦੇ ਫੈਮਿਲੀ ਮੈਂਬਰ ਕੋਈ ਜੇਲ੍ਹ 'ਚ ਵੀ ਲੌਜਡ ਹੈ ਪਿੱਛੇ ਇਸ ਗੱਲ 'ਚ, ਪਰ ਅਜੇ ਉਹ ਸਾਰੀ ਜਿਵੇਂ ਇਨਵੈਸਟੀਗੇਸ਼ਨ ਆਏਗੀ ਸਾਹਮਣੇ, ਕਿਉਂਕਿ ਬਹੁਤ ਜਲਦੀ ਇਹ ਪ੍ਰੈਸ ਨਾਲ ਸ਼ੇਅਰ ਕੀਤਾ ਗਿਆ, ਤਾਂ ਸਾਰੀਆਂ ਚੀਜ਼ਾਂ ਅਜੇ ਰਹਿੰਦੀਆਂ, ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਵਾਂਗੇ।
ਸਰ, ਮੇਰੇ ਆਖਰੀ ਸਵਾਲ ਨੇ, ਜਿਹੜੇ ਹੈਰੋਇਨ ਆਈ ਸੀ ਇਹ ਵੀ ਪਾਕਿਸਤਾਨ ਤੋਂ ਸੀ, ਵੈਪਨ ਵੀ ਪਾਕਿਸਤਾਨ ਤੋਂ ਹੀ ਸੀ?
ਲੱਗ ਰਿਹਾ ਜੀ, ਇਹ ਸੰਕੇਤ ਇਹੀ ਨੇ। ਬਾਕੀ ਇਹਨਾਂ ਦੀ ਹੁਣ ਡਿਟੇਲ 'ਚ ਰਿਮਾਂਡ ਲੈ ਕੇ ਇਨਵੈਸਟੀਗੇਸ਼ਨ ਹੋਏਗੀ, ਕੁਐਸਚਨਿੰਗ ਹੋਏਗੀ, ਉਹ ਆਪਾਂ ਦੇਖਾਂਗੇ।
ਡਰੱਗ ਮਨੀ ਸਰ, ਜਿਹੜੀ ਇਹਨਾਂ ਨੇ ਸਮਾਨ ਖਰੀਦਣਾ ਸੀ ਜਾਂ ਇਹਨਾਂ ਨੇ ਵੇਚ ਕੇ ਇਕੱਠੀ ਕੀਤੀ ਸੀ, ਕੋਈ ਇਸ ਤਰ੍ਹਾਂ?
ਇਹ ਵੀ ਸਾਰਾ ਅਸੀਂ ਦੇਖਾਂਗੇ। ਦੇਖੋ, ਦੋਨੇ ਐਸਪੈਕਟਸ ਹੀ ਹੁੰਦੇ ਆ। ਇੱਕ ਸਾਈਕਲ ਹੁੰਦਾ ਹੈ ਫਾਈਨੈਂਸ਼ੀਅਲ ਵੀ, ਕਿ ਆਪਣੇ ਜਿਹੜਾ ਲੈਣ ਦਾ ਵੀ ਤੇ ਅਗਾਂਹ ਵੇਚਣ ਦਾ ਵੀ, ਉਹ ਸਾਰਾ ਉਸ।
ਠੀਕ ਹੈ, thank you sir. ਨਵੇਂ ਸਾਲ ਦੇ ਉੱਤੇ ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਪੁਲਿਸ ਕਰਮੀ ਵੀ ਦਿਨ ਰਾਤ ਸਰਦੀ 'ਚ ਡਿਊਟੀ ਕਰ ਰਹੇ ਨੇ ਔਰ ਸ਼ਹਿਰ ਦੀ ਕੀ ਨਾਕੇਬੰਦੀ, ਕੀ ਪੋਜੀਸ਼ਨ ਹੈ?
ਦੇਖੋ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਆਪਣੇ ਪੁਲਿਸ ਫੋਰਸ ਦੇ ਸਾਰੇ ਮੁਲਾਜ਼ਮ ਤੇ ਅਫਸਰ ਨੂੰ ਦਿਲੀ ਮੁਬਾਰਕਬਾਦ ਦਿੰਦਾ ਨਵੇਂ ਸਾਲ ਦੀ, ਔਰ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਸੁੱਖ, ਸ਼ਾਂਤੀ ਔਰ ਸਿਹਤਯਾਬੀ ਲੈ ਕੇ ਆਵੇ। ਮੈਂ ਸ਼ਹਿਰ ਵਾਸੀਆਂ ਨੂੰ ਤੁਹਾਡੇ ਰਾਹੀਂ ਇਹ ਅਪੀਲ ਕਰਦਾ ਕਿ ਉਹਨਾਂ ਨੂੰ ਹੱਕ ਹੈ ਕਿ ਆਪਣੀ ਖੁਸ਼ੀ ਮਨਾਉਣ ਨਵੇਂ ਸਾਲ ਦੀ, ਪਰ ਨਾਲ ਨਾਲ ਇੱਕ ਬੜਾ ਜ਼ੀਰੋ ਟੋਲਰੈਂਸ ਪਾਲਿਸੀ ਸਾਡੀ ਹੈ ਕਿ ਜਿਹੜਾ ਬੰਦਾ ਕਾਨੂੰਨ ਦੀ ਲਾਈਨ ਤੋੜੇਗਾ, ਉਹਦੇ ਖਿਲਾਫ ਸਖਤ ਐਕਸ਼ਨ ਹੋਏਗਾ। ਸੋ ਮੇਰੀ ਤੁਹਾਨੂੰ ਅਪੀਲ ਹੈ ਕਿ ਤੁਸੀਂ ਆਪਣਾ ਇੰਜੋਏ ਕਰੋ, ਸਭ ਕੁਝ ਕਰੋ, ਪਰ ਲਾਈਨ ਨਾ ਕ੍ਰਾਸ ਕਰਿਓ। ਤੇ ਪੁਲਿਸ ਜਿਹੜੀ ਹੈ, ਬਹੁਤ ਅਸੀਂ ਡਿਟੇਲਡ ਪ੍ਰੋਗਰਾਮ ਅੱਜ ਜਾਰੀ ਕੀਤਾ। ਹਰੇਕ ਏਰੀਏ ਦੇ ਵਿੱਚ ਫਲਾਈਂਗ ਸਕੁਆਡ, ਸਟ੍ਰਾਈਕਿੰਗ ਰਿਜ਼ਰਵਸ ਅਲੱਗ-ਅਲੱਗ ਰੱਖੀਆਂ ਗਈਆਂ, ਸਪੈਸ਼ਲੀ ਜਿਹੜੇ ਏਰੀਆਜ਼ ਨੇ ਜਿੱਥੇ ਜ਼ਿਆਦਾ ਲੋਕਾਂ ਦਾ, ਯੰਗਸਟਰਸ ਦਾ ਆਮਦਰਫਤ ਹੁੰਦੀ ਹੈ, ਤਾਂ ਉਹਦੇ 'ਚ ਸੁਪਰਵਿਜ਼ਨ ਵੀ ਬੜੀ ਡਿਟੇਲ 'ਚ ਮੋਨੀਟਰ ਕੀਤੀ ਜਾਏਗੀ ਔਰ ਅਸੀਂ ਆਪ ਸਾਰੇ ਬਾਹਰ ਰਵਾਂਗੇ। ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਰਿਕੁਐਸਟ ਕਰਦਾ ਕਿ ਤੁਸੀਂ ਖੁਸ਼ੀ ਜ਼ਰੂਰ ਮਨਾਓ ਔਰ ਪੁਲਿਸ ਦਾ ਸਾਥ ਦਿਓ। ਕੋਈ ਹੁੱਲੜਬਾਜੀ ਜਾਂ ਗੈਰ ਕਾਨੂੰਨੀ ਕੰਮ ਤੋਂ ਗੁਰੇਜ਼ ਕਰੋ, ਅਦਰਵਾਈਜ਼ ਤੁਹਾਡੇ ਖਿਲਾਫ ਸਖਤ ਐਕਸ਼ਨ ਹੋਏਗਾ।
Thank you Bhullar ਸਾਹਿਬ। ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ, ਜਿਨ੍ਹਾਂ ਨੇ ਲਗਾਤਾਰ ਜਿਹੜੇ ਪਿਛਲੇ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਜਿਹੜੀਆਂ ਰਿਕਵਰੀਆਂ ਵੱਡੀਆਂ ਕੀਤੀਆਂ ਨੇ, ਪਿਛਲੇ ਸਮੇਂ 'ਚ ਕਾਫੀ ਵੈਪਨ ਵੀ ਰਿਕਵਰ ਹੁੰਦੇ ਰਹੇ ਨੇ, ਤਾਂ ਅੱਜ 19 ਕਿਲੋ ਹੈਰੋਇਨ, 7 ਜਿਹੜੇ ਵੈਪਨ ਤੇ 23 ਕਿਲੋ ਡਰੱਗ ਮਨੀ ਬਰਾਮਦ ਕੀਤੀ ਹੈ। ਤੇ ਲਗਾਤਾਰ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਅਮਰੀਕਾ ਬੈਠਾ ਹੋਇਆ ਮੰਨੂ ਮਾਵਾ, ਉਸ ਦੀ ਵੀ ਸਾਰੀ ਜਾਂਚ ਕੀਤੀ ਜਾ ਰਹੀ ਹੈ ਔਰ ਅਗਲੇ ਸਮੇਂ ਦੇ ਵਿੱਚ ਜਿਹੜੀ ਹੈ ਪੁਲਿਸ ਇਸ ਮਾਮਲੇ ਦੇ ਵਿੱਚ ਹੋਰ ਜਿਹੜੀ ਵੱਡੀ ਕਾਰਵਾਈ ਕਰ ਸਕਦੀ ਹੈ, ਹੋਰ ਬਰਾਮਦਗੀਆਂ ਇਸ ਮਾਮਲੇ ਦੇ ਵਿੱਚ ਹੋ ਸਕਦੀਆਂ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਗਗਨਦੀਪ ਸ਼ਰਮਾ, Dainik Savera TV, ਅੰਮ੍ਰਿਤਸਰ।
ਦੇਖੋ, ਮੈਂ ਸਾਡੇ ਸੀਐਮ ਸਾਹਿਬ ਪੰਜਾਬ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਡਰੱਗ ਫ੍ਰੀ ਤੇ ਗੈਂਗਸਟਰ ਫ੍ਰੀ ਬਣਾਉਣਾ ਸਟੇਟ ਨੂੰ। ਕਿ ਮਨਪ੍ਰੀਤ ਮੰਨੂ ਜਿਹੜਾ ਬਾਹਰ ਬੈਠਾ USA 'ਚ, ਉਹ ਇਹ ਕਾਰਟਲ ਚਲਾ ਰਿਹਾ ਸੀ ਡਰੱਗਸ ਦਾ ਤੇ ਆਰਮਸ।